ਅੱਜ ਦੀ ਇਹ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਗੁਰੂ ਨਾਨਕ ਦੇਵ ਜੀ ਦੇ ਵੱਡੇ ਵਡੇਰਿਆਂ ਬਾਰੇ। ਆਪਾਂ ਅੱਜ ਤੱਕ ਸਿਰਫ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਨਾਂ ਹੀ ਸੁਣਿਆ। ਇਸ ਤੋਂ ਬਾਅਦ ਨਾ ਕਿਸੇ ਨੇ ਇਹਨਾਂ ਦੇ ਵੱਡਿਆਂ ਦਾ ਨਾਮ ਸੁਣਿਆ ਤੇ ਨਾ ਹੀ ਕਿਸੇ ਨੇ ਜ਼ਿਆਦਾ ਖੋਜਬੀਨ ਕਰਨ ਦੀ ਲੋੜ ਸਮਝੀ ਹੈ। ਜੋ ਨਾਮ ਤੁਹਾਨੂੰ ਅੱਗੇ ਦੱਸੇ ਜਾਣਗੇ, ਉਹਨਾਂ ਵਿੱਚ ਕਾਫੀ ਵੱਡੇ ਤੇ ਮਸ਼ਹੂਰ ਨਾਮ ਵੀ ਸ਼ਾਮਲ ਨੇ। ਹੋ ਸਕਦਾ ਤੁਹਾਨੂੰ ਸੁਣ ਕੇ ਥੋੜ੍ਹਾ ਅਜੀਬ ਵੀ ਲੱਗੇ, ਪਰ ਜਿੱਥੋਂ ਇਹ ਇਤਿਹਾਸ ਚੱਕਿਆ ਗਿਆ ਉਸ ਉੱਤੇ ਆਪਾਂ ਯਕੀਨ ਕਰ ਸਕਦੇ ਹਾਂ। ਇਹ ਲਿਖਿਆ ਸੰਤ ਪ੍ਰਿਥੀਪਾਲ ਸਿੰਘ ਨੇ, ਜਿਨ੍ਹਾਂ ਦਾ ਆਪਦਾ ਜੀਵਨ ਹੀ ਬੜਾ ਰੌਚਕਤਾ ਵਾਲਾ ਸੀ। ਅਸਲ ਵਿੱਚ ਸੰਤ ਪ੍ਰਿਥੀਪਾਲ ਸਿੰਘ ਖੁਦ ਇੱਕ ਮੁਸਲਮਾਨ ਸੀ, ਸ਼ਹਿਰ ਮੀਰਪੁਰ, ਜੰਮੂ ਕਸ਼ਮੀਰ ਦੇ। ਇਹਨਾਂ ਦਾ ਖਾਨਦਾਨ ਸੀ ਸੈਯਦ ਖਾਨਦਾਨ ਤੇ ਇਹਨਾਂ ਦਾ ਪਹਿਲਾ ਨਾਮ ਸੀ ਮੁਸ਼ਤਾਕ ਹੁਸੈਨ ਸ਼ਾਹ। ਇਹਨਾਂ ਦੇ ਪਿਤਾ ਮੱਕੇ ਅਤੇ ਮਦੀਨੇ ਦੇ ਹੱਜ ਤੇ ਇਹਨਾਂ ਨੂੰ ਨਾਲ ਲੈ ਕੇ ਗਏ ਸੀ, ਤਾਂ ਸੰਤ ਪ੍ਰਿਥੀਪਾਲ ਮਦੀਨੇ ਦੀ ਵੱਡੀ ਲਾਇਬ੍ਰੇਰੀ ਵਿੱਚ ਜਦੋਂ ਗਏ ਤਾਂ ਉਹਨਾਂ ਨੂੰ ਇੱਕ ਅਜਿਹਾ ਖਰੜਾ ਹੱਥ ਲੱਗ ਗਿਆ ਜਿਸ ਨੇ ਇਹਨਾਂ ਦਾ ਸਾਰਾ ਜੀਵਨ ਹੀ ਬਦਲਤਾ ਸੀ। ਇਹ ਖਰੜਾ ਸੀ ਸ਼ਾਹ ਫਕੀਰ ਔਰੰਗਾਬਾਦੀ ਪੀਰ ਤਾਜੁਦੀਨ ਦਾ ਲਿਖਿਆ ਹੋਇਆ, ਜਿਸ ਵਿੱਚ ਇਹਨਾਂ ਨੇ ਗੁਰੂ ਨਾਨਕ ਦੇਵ ਜੀ ਦੀ ਅਰਬ ਈਰਾਨ ਫੇਰੀ ਬਾਰੇ ਵਿੱਚ ਦੱਸਿਆ। ਇਹ ਉਸ ਸਮੇਂ ਗੁਰੂ ਨਾਨਕ ਦੇਵ ਜੀ ਦੇ ਹਮਸਫਰ ਸੀ। ਬਸ ਫੇਰ ਕੀ, ਸੰਤ ਪ੍ਰਿਥੀਪਾਲ ਸਿੰਘ ਦੇ ਮਨ ਤੇ ਇਸ ਦਾ ਇੰਨਾ ਡੂੰਘਾ ਅਸਰ ਹੋਇਆ ਕਿ ਇਹਨਾਂ ਨੇ sikhi ਸਰੂਪ ਧਾਰਨ ਕਰਕੇ ਅੰਮ੍ਰਿਤ ਛਕ ਲਿਆ ਤੇ ਮੁਸ਼ਤਾਕ ਹੁਸੈਨ ਸ਼ਾਹ ਤੋਂ ਇਹ ਬਣ ਗਏ ਸਰਦਾਰ ਪ੍ਰਿਥੀਪਾਲ ਸਿੰਘ। ਇਹ ਅਰਬੀ ਤੇ ਫਾਰਸੀ ਦੇ ਕਾਫੀ ਵੱਡੇ ਵਿਦਵਾਨ ਹੋਏ ਨੇ। ਇਹਨਾਂ ਨੇ ਆਪਣੀ ਖੋਜਬੀਨ ਦੌਰਾਨ ਗੁਰੂ ਨਾਨਕ ਦੇਵ ਜੀ ਦੇ ਪੁਰਖਿਆਂ ਦੇ ਨਾਮ ਦੱਸੇ ਨੇ। ਇਹ ਨਾਮ ਇਹਨਾਂ ਨੂੰ ਮਿਲੇ ਸੀ ਇੱਕ ਪੋਥੀ ਵਿੱਚੋਂ, ਜੋ ਕਿ ਹੱਥ ਲਿਖਤ ਹੈ ਬਾਬਾ ਹਰੀ ਸਿੰਘ ਗੁਰਮੁਖ ਲਾਂਬਾ ਦੀ, ਜਿਸ ਦਾ ਨਾਮ ਸੀ ਰਾਹਨਾਮਾ ਏ ਦੀਦਾਰੇ ਹੱਕ। ਹੁਣ ਇਹਦੇ ਅਨੁਸਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਬੇਟੇ ਸੀ ਸ਼੍ਰੀ ਕਾਲੂ ਜੀ ਕੇ, ਸ਼੍ਰੀ ਕਾਲੂ ਜੀ ਬੇਟੇ ਸ਼ਿਵ ਰਾਮ ਜੀ ਕੇ, ਸ਼ਿਵ ਰਾਮ ਜੀ ਬੇਟੇ ਸ਼੍ਰੀ ਸੈਨ ਮੱਲ ਜੀ ਕੇ, ਸ਼੍ਰੀ ਸੈਨ ਮੱਲ ਜੀ ਬੇਟੇ ਸ਼੍ਰੀ ਅਨੂਪ ਰਾਏ ਜੀ ਕੇ, ਰਾਜਾ ਸ਼੍ਰੀ ਅਨੂਪ ਰਾਏ ਬੇਟੇ ਰਾਜਾ ਚਤਰਸਾਲ ਜੀ ਕੇ, ਰਾਜਾ ਸ਼੍ਰੀ ਚਤਰਸਾਲ ਜੀ ਬੇਟੇ ਰਾਜਾ ਸ਼੍ਰੀ ਕਾਲਕੇਤ ਜੀ ਕੇ, ਰਾਜਾ ਸ਼੍ਰੀ ਕਾਲਕੇਤ ਜੀ ਬੇਟੇ ਰਾਜਾ ਸ਼੍ਰੀ ਕਾਲ ਰਾਏ ਜੀ ਕੇ, ਰਾਜਾ ਸ਼੍ਰੀ ਕਾਲ ਰਾਏ ਜੀ ਬੇਟੇ ਰਾਜਾ ਸ਼੍ਰੀ ਕਾਲਸੈਨ ਜੀ ਕੇ, ਰਾਜਾ ਸ਼੍ਰੀ ਕਾਲਸੈਨ ਬੇਟੇ ਰਾਜਾ ਸ਼੍ਰੀ ਧਵਾਜ ਜੀ, ਰਾਜਾ ਸ਼੍ਰੀ ਧਵਾਜ ਬੇਟੇ ਰਾਜਾ ਸ਼੍ਰੀ ਗਜੰਦ ਰਾਏ, ਰਾਜਾ ਸ਼੍ਰੀ ਗਜੰਦ ਰਾਏ ਬੇਟੇ ਰਾਜਾ ਸ਼੍ਰੀ ਮਹਿੰਦਰ ਰਾਏ।
ਰਾਜਾ ਸ਼੍ਰੀ ਮਹਿੰਦਰ ਰਾਏ ਬੇਟੇ ਰਾਜਾ ਸ਼੍ਰੀ ਅਜਾਪਾਲ ਜੀ ਕੇ, ਰਾਜਾ ਸ਼੍ਰੀ ਅਜਾਪਾਲ ਬੇਟੇ ਰਾਜਾ ਸ਼੍ਰੀ ਬੁੱਧਪਾਲ, ਰਾਜਾ ਸ਼੍ਰੀ ਬੁੱਧਪਾਲ ਜੀ ਬੇਟੇ ਰਾਜਾ ਸ਼੍ਰੀ ਧਰਮ ਰਾਏ ਜੀ ਕੇ, ਰਾਜਾ ਸ਼੍ਰੀ ਧਰਮ ਰਾਏ ਜੀ ਬੇਟੇ ਰਾਜਾ ਸ਼੍ਰੀ ਬੇਦੀ ਰਾਏ ਜੀ ਕੇ, ਰਾਜਾ ਸ਼੍ਰੀ ਬੇਦੀ ਰਾਏ ਜੀ ਬੇਟੇ ਰਾਜਾ ਸ਼੍ਰੀ ਕੁਸ਼ਵ ਜੀ ਕੇ, ਰਾਜਾ ਸ਼੍ਰੀ ਕੁਸ਼ ਜੀ ਬੇਟੇ ਰਾਜਾ ਸ਼੍ਰੀ ਰਾਮਚੰਦਰ ਜੀ ਕੇ, ਰਾਜਾ ਸ਼੍ਰੀ ਰਾਮਚੰਦਰ ਜੀ ਬੇਟੇ ਰਾਜਾ ਸ਼੍ਰੀ ਦਸ਼ਰਥ ਜੀ ਕੇ, ਰਾਜਾ ਸ਼੍ਰੀ ਦਸ਼ਰਥ ਜੀ ਬੇਟੇ ਰਾਜਾ ਸ਼੍ਰੀ ਅਜ ਜੀ ਕੇ। ਹੁਣ ਇਹਦੇ ਵਿੱਚ ਕਾਫੀ ਵੱਡੇ ਨਾਮ ਆਏ ਨੇ, ਸ਼੍ਰੀ ਰਾਮਚੰਦਰ, ਲਵ ਅਤੇ ਕੁਸ਼ ਉਹਨਾਂ ਦੇ ਜੋ ਬੇਟੇ ਹੋਏ ਨੇ ਉਹਨਾਂ ਦੇ। ਮਤਲਬ ਇਹਨਾਂ ਨੇ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਸ਼੍ਰੀ ਰਾਮਚੰਦਰ ਜੀ ਦੀ ਕੁਲ ਵਿੱਚੋਂ ਨੇ। ਤੇ ਇਹ ਅਖੀਰ ਦੇ ਲਿਖਤ ਵਿੱਚ ਇਹ ਵੀ ਦੱਸਿਆ ਕਿ ਸ਼੍ਰੀ ਰਾਮਚੰਦਰ ਜੀ ਦੇ ਬੇਟੇ ਕੁਸ਼ ਦੀ ਅੰਸ਼ ਹੈ ਬੇਦੀ ਅਤੇ ਵੱਡੇ ਬੇਟੇ ਲਵ ਦੀ ਅੰਸ਼ ਹੈ ਸੋਢੀ। ਹੁਣ ਇਸ ਸੋਢੀ ਅੰਸ਼ ਦੇ ਵਿੱਚੋਂ ਸ਼੍ਰੀ guru gobind singh ji ਹੋਏ ਨੇ।